ਕੋਵਿਡ-19 ਨੇ ਆਇਆ, ਇਹਨੇ ਦੁਨੀਆ ਸਾਰੀ ਦੀ ਸਾਰੀ ਨੂੰ ਮਤਲਬ ਹਿਲਾ ਕੇ ਰੱਖ ਦਿੱਤਾ। ਇਹ ਦੋ ਵੇਰੀਐਂਟ ਖਤਰਨਾਕ ਦੱਸੇ ਜਾ ਰਹੇ ਆ ਤੇ ਜਿਹੜੇ ਅਫੀਸ਼ੀਅਲਸ ਨੇ ਇਹਨੂੰ ਬਹੁਤ ਕਲੋਜ਼ਲੀ ਵਾਚ ਕਰ ਰਹੇ ਆ। ਜਿਹੜੀ ਦੂਜੀ ਕਿਸਮ ਆ, ਇਹ ਕਿਸਮ ਦੱਸਿਆ ਜਾ ਰਿਹਾ ਕਿ ਥੋੜੀ ਜਿਹੀ ਜ਼ਿਆਦਾ ਖਤਰਨਾਕ ਤੇ ਫੈਲਦੀ ਬਹੁਤ ਤੇਜ਼ੀ ਦੇ ਨਾਲ। ਜੇ ਤੁਹਾਨੂੰ ਮਾੜਾ ਮੋਟਾ ਲੱਗਦਾ ਵੀ ਤੁਹਾਡਾ ਸਰੀਰ ਦੁਖਦਾ ਜਾਂ ਮਾੜਾ ਮੋਟਾ ਬਿਮਾਰੀ ਠਮਾਰੀ ਹੈ, ਫੌਰਨ ਕੋਵਿਡ ਟੈਸਟ ਕਰੋ। ਇਹ ਕੁਦਰਤ ਦਾ ਕੋਈ ਇਸ ਤਰ੍ਹਾਂ ਦਾ ਵਰਤਾਰਾ ਹੈ ਕਿ ਜਦੋਂ ਵਾਇਰਸ ਨੂੰ ਲੱਗਦਾ ਕਿ ਮੈਂ ਫੈਲ ਨਹੀਂ ਰਿਹਾ, ਉਹ ਆਪਣਾ ਰੂਪ ਬਦਲ ਲੈਂਦਾ। ਕੋਵਿਡ-19 ਨੇ ਆਇਆ, ਇਹਨੇ ਦੁਨੀਆ ਸਾਰੀ ਦੀ ਸਾਰੀ ਨੂੰ ਮਤਲਬ ਹਿਲਾ ਕੇ ਰੱਖ ਦਿੱਤਾ। ਕੀ ਕੁਝ ਹੋਇਆ ਆਪਾਂ ਸਾਰੇ ਉਸ ਸਮੇਂ ਨੂੰ ਜਾਣਦੇ ਆ। ਇਹ ਹੁਣ ਹਰ ਗਰਮੀਆਂ ਦੇ ਵਿੱਚ ਹੀ ਆਉਂਦਾ ਕੋਵਿਡ-19, ਹਰ ਸਮਰ ਦੇ ਵਿੱਚ ਹੀ ਇਹਦਾ ਵੱਖਰਾ ਰੂਪ ਸਾਹਮਣੇ ਆਉਂਦਾ। ਇਸ ਵਾਰੀ ਫੇਰ ਉਹੀ ਹਾਲ ਆ। ਇਹਦਾ ਇੱਕ ਵੇਰੀਐਂਟ ਦੱਸਦੇ ਆ, ਇਹਦੀ ਕਿਸਮ ਆ ਇੱਕ ਨਵੀਂ, ਉਹਨੂੰ ਕਹਿੰਦੇ NB.1.8.1 ਤੇ ਦੂਜੇ ਨੂੰ ਕਹਿੰਦੇ ਆ XFG। ਇਹ ਦੋ ਵੇਰੀਐਂਟ ਖਤਰਨਾਕ ਦੱਸੇ ਜਾ ਰਹੇ ਆ ਤੇ ਜਿਹੜੇ ਅਫੀਸ਼ੀਅਲਸ ਨੇ ਇਹਨੂੰ ਬਹੁਤ ਕਲੋਜ਼ਲੀ ਵਾਚ ਕਰ ਰਹੇ ਆ। ਇਹ ਬਹੁਤ ਜ਼ਿਆਦਾ ਕਾਮਨ ਸਿੰਪਟਮ ਨੇ ਇਹਦੇ ਵਿੱਚ। ਜਿਹੜੇ ਸਿੰਪਟਮ ਉਹੀ ਆ ਜਿਹੜੇ ਕੋਵਿਡ ਦੌਰਾਨ ਸੀਗੇ, ਆਪਾਂ ਸਾਰੇ ਜਾਣਦੇ ਹਾਂ। ਤੁਹਾਡਾ ਗਲਾ ਪੱਕਦਾ, ਤੁਹਾਨੂੰ ਬੁਖਾਰ ਹੁੰਦਾ, ਤੁਹਾਨੂੰ ਥਕਾਵਟ ਹੁੰਦੀ ਹੈ, ਤੁਹਾਨੂੰ ਖੰਘ ਆਉਂਦੀ ਹੈ, ਤੁਹਾਨੂੰ ਬਾਡੀ ਤੁਹਾਡੀ ਦੁਖਦੀ ਆ, ਕਈ ਵਾਰੀ ਜਿਹੜੀ ਰੇਜ਼ਰ ਬਲੇਡ ਥਰੋਟ, ਇਦਾਂ ਬਹੁਤ ਜ਼ਿਆਦਾ ਸੋਰ ਥਰੋਟ, ਗਲਾ ਬਹੁਤ ਜ਼ਿਆਦਾ ਪੱਕ ਜਾਂਦਾ, ਇਦਾਂ ਲੱਗਦਾ ਵੀ ਜਿਵੇਂ ਕੱਚ ਗਲੇ ਦੇ ਵਿੱਚ ਦੀ ਲੰਘ ਗਿਆ ਹੋਵੇ, ਇੰਨਾ ਜ਼ਿਆਦਾ ਦਰਦ ਕਰਦਾ ਆ। ਇਹ ਨਵੇਂ ਕੋਵਿਡ ਦੇ ਲੱਛਣ ਆ। ਜਿੱਦਾਂ ਪਹਿਲਾਂ ਦੱਸਿਆ, 19 ਦੇ ਵਿੱਚ ਕੋਵਿਡ ਆਇਆ ਸੀ, ਇਸ ਕਰਕੇ ਕੋਵਿਡ-19 ਇਹਦਾ ਨਾਮ ਪਿਆ ਸੀ। ਹਰ ਸਾਲ ਮੁੜ ਕੇ ਇਹਦੀ ਵੈਕਸੀਨ ਆ ਗਈ, ਠੀਕ ਠਾਕ ਹੋ ਗਿਆ, ਸਾਰਾ ਕੁਝ ਕਾਬੂ ਕਰ ਲਿਆ ਗਿਆ, ਪਰ ਇਹ ਹਰ ਸਾਲ ਆਪਣਾ ਰੂਪ ਬਦਲ ਕੇ ਆ ਰਿਹਾ। ਇਸ ਸਾਲ ਜਿਹੜਾ ਇਹਦਾ ਬਦਲਿਆ ਰੂਪ ਆ, ਉਹ ਦੱਸਦੇ ਆ ਕਿ ਥੋੜਾ ਜਿਹਾ ਖਤਰਨਾਕ ਆ, ਜਿਹੜਾ NB.1.8.1 ਜਾਂ XFG ਜਿਹੜੀ ਦੂਜੀ ਕਿਸਮ ਆ, ਇਹ ਕਿਸਮ ਦੱਸਿਆ ਜਾ ਰਿਹਾ ਕਿ ਥੋੜੀ ਜਿਹੀ ਜ਼ਿਆਦਾ ਖਤਰਨਾਕ ਤੇ ਫੈਲਦੀ ਬਹੁਤ ਤੇਜ਼ੀ ਦੇ ਨਾਲ। ਸਲਾਹ ਸਾਫ਼ ਤੌਰ ਦੇ ਉੱਤੇ ਉਹੀ ਅਫੀਸ਼ੀਅਲ ਨੇ ਦੁਬਾਰਾ ਦਿੱਤੀ ਆ ਕਿ ਮਤ ਸੋਚੋ ਕੋਵਿਡ ਚਲੇ ਗਿਆ, ਬਹੁਤ ਨੁਕਸਾਨ ਅਜੇ ਵੀ ਇਹ ਕਰ ਰਿਹਾ ਹੈ, ਤੁਹਾਨੂੰ ਹਜੇ ਵੀ ਆਪਣੇ ਆਪ ਨੂੰ ਪ੍ਰੋਟੈਕਟ ਕਰਨ ਦੀ ਲੋੜ ਆ। ਜੇ ਤੁਹਾਨੂੰ ਮਾੜਾ ਮੋਟਾ ਲੱਗਦਾ ਵੀ ਤੁਹਾਡਾ ਸਰੀਰ ਦੁਖਦਾ ਜਾਂ ਮਾੜਾ ਮੋਟਾ ਬਿਮਾਰੀ ਠਮਾਰੀ ਹੈ, ਫੌਰਨ ਕੋਵਿਡ ਟੈਸਟ ਕਰੋ। ਜੇ ਕੋਵਿਡ ਟੈਸਟ ਤੁਹਾਡਾ ਨੈਗੇਟਿਵ ਆਉਂਦਾ ਹੈ, 24 ਤੋਂ 48 ਘੰਟੇ ਦੇ ਦੌਰਾਨ ਦੂਜੀ ਵਾਰੀ ਫੇਰ ਕੋਵਿਡ ਟੈਸਟ ਕਰੋ। ਦੂਜੀ ਗੱਲ, ਮਾਸਕ ਪਾਓ ਆਪਣੇ ਜਿਹੜਾ ਕਿਸੇ ਜੇ ਮਤਲਬ ਬੰਦ ਜਗ੍ਹਾ ਦੇ ਵਿੱਚ, ਉੱਥੇ ਵੀ ਜੇ ਕੋਈ ਭੀੜ ਵਾਲੀ ਜਗ੍ਹਾ ਹੈ ਜਾਂ ਜਿੱਥੇ ਵੈਂਟੀਲੇਸ਼ਨ ਪੂਰੀ ਨਹੀਂ ਹੈ, ਉੱਥੇ ਮਾਸਕ ਪਾਓ। ਫਰੈਸ਼ ਏਅਰ ਅੰਦਰ ਆਉਣ ਦਿਓ ਜਿੰਨੀ ਆਉਣ ਦੇ ਸਕਦੀ ਹੈ। ਐਂਟੀਵਾਇਰਲ ਮੈਡੀਸਨ ਲਓ ਜੇ ਤੁਹਾਨੂੰ ਲੋੜ ਆ, ਜੇ ਤੁਸੀਂ ਹਾਈ ਰਿਸਕ, ਹਾਈ ਰਿਸਕ ਦਾ ਮਤਲਬ ਜਾਂ ਤਾਂ ਬਜ਼ੁਰਗ ਆ ਤੁਸੀਂ, ਜਾਂ ਤੁਹਾਡੇ ਕੋਲ ਹੈਲਥ ਕੰਡੀਸ਼ਨ ਹੈ, ਜਾਂ ਤੁਸੀਂ ਵੈਕਸੀਨ ਨਹੀਂ ਲਵਾਈ। ਜਿਹੜੀ ਪੈਕਸਲੋਵਿਡ ਤੇ ਰੈਮਡੇਸੀਵੀਰ ਆ, ਇਹ ਇਹਦੇ ਵਿੱਚ ਹੈਲਪ ਕਰ ਸਕਦੇ ਆ। 5 ਦਿਨ ਜਦੋਂ ਤੁਹਾਨੂੰ ਸਿੰਪਟਮ ਹੋ ਜਾਂਦੇ, ਇਹਨੂੰ ਸ਼ੁਰੂ ਕਰ ਲਓ ਤੇ ਘਰ ਰਹੋ। ਜੇ ਪੋਜ਼ਿਟਿਵ ਆ, ਤੁਸੀਂ ਬਿਮਾਰ ਆ ਤੇ ਮਾਸਕ ਪਾਓ। ਜਿਹੜੇ ਘਰ ਦੇ ਇਹਨੂੰ ਕਿਸੇ ਨਾ ਕਿਸ ਤਰ੍ਹਾਂ ਟਾਈਲਨੋਲ ਲੈ ਲਓ, ਮੈਂ ਜਿਹੜਾ ਮੈਂਥੋਲ ਹੈਗਾ ਆ ਉਹਨੂੰ ਲੈ ਲਓ, ਗਰਮ ਸੂਪ ਲੈ ਲਓ, ਜਾਂ ਇਸ ਤਰ੍ਹਾਂ ਦੀਆਂ ਚੀਜ਼ਾਂ ਲੈਣ ਦੇ ਨਾਲ ਤੁਹਾਨੂੰ ਗਲੇ ਨੂੰ ਆਰਾਮ ਮਿਲ ਸਕਦਾ ਹੈ। ਕਿਉਂਕਿ ਇਹ ਸਮੱਸਿਆ ਜਿਹੜੀ ਖਾਸ ਤੌਰ ਦੇ ਉੱਤੇ ਇਸ ਵਾਰੀ ਕੋਵਿਡ ਦੀ, ਲੌਂਗ ਕੋਵਿਡ ਦੀਆਂ ਆਪਣੀਆਂ ਸਮੱਸਿਆਵਾਂ ਨੇ। ਕੋਵਿਡ ਤੋਂ ਬਾਅਦ ਇਹਦੀਆਂ ਸਟੱਡੀਜ਼ ਹਜੇ ਤੱਕ ਹੋ ਰਹੀਆਂ ਕਿ ਇਹਨੇ ਅਸਲ ਦੇ ਵਿੱਚ ਡੈਮੇਜ ਕਿੰਨਾ ਕੁ ਕੀਤਾ, ਜਾਂ ਇੱਦਾਂ ਕਹਿ ਲਓ ਕਿ ਇਹਨੇ ਨੁਕਸਾਨ ਕਿੰਨਾ ਕੀਤਾ। ਉਹਦੇ ਜਿਹੜੇ ਕੁਝ ਥਾਵਾਂ ਦੇ ਉੱਤੇ ਜਿਹੜੀ ਵੇਸਟ ਵਾਟਰ ਹੈਗੀ ਆ ਮੈਨੇਜਮੈਂਟ, ਉਹਨੂੰ ਦੇਖਿਆ ਜਾ ਰਿਹਾ, ਜਾਂ ਵੇਸਟ ਵਾਟਰ ਜਿਹੜੀ ਸਰਵੇਲੈਂਸ ਆ ਉਹਨੂੰ ਦੇਖਿਆ ਜਾ ਰਿਹਾ, ਤਾਂ ਕਿ ਉੱਥੋਂ ਪਤਾ ਲੱਗ ਸਕੇ ਕਿਹੜੇ ਇਲਾਕੇ ਦੇ ਵਿੱਚ ਕਿੰਨਾ ਕਿੰਨਾ ਕੋਵਿਡ ਇਸ ਵੇਲੇ ਆ ਰਿਹਾ। ਪਰ ਇਹਦੇ ਜਿਹੜੇ ਵੇਰੀਐਂਟ ਨੇ, ਕਿਉਂਕਿ ਕੋਵਿਡ ਅਸਲ ਦੇ ਵਿੱਚ ਕਰਦਾ ਕੀ ਹੈ, ਜਿਹੜਾ ਵਾਇਰਸ ਕਰ ਕੀ ਰਿਹਾ, ਜਦੋਂ ਇਹਦੀ ਵੈਕਸੀਨ, ਔਰ ਇੱਥੇ ਇੱਕ ਗੱਲ ਮਹੱਤਵਪੂਰਨ ਇਹ ਵੀ ਦੱਸਣ ਵਾਲੀ ਹੈ ਕਿ ਜਿਹੜੀ ਪਹਿਲੀ ਵੈਕਸੀਨ ਆ ਉਹ ਪੂਰੀ ਇਫੈਕਟਿਵ ਆ ਤੇ ਫਾਲ ਦੇ ਵਿੱਚ ਇੱਕ ਹੋਰ ਵੈਕਸੀਨ ਇਹਦੀ ਅੱਗਿਓਂ ਆ ਰਹੀ ਹੈ ਜਿਹੜੀ ਅੱਗਿਓਂ ਇਹਦੇ ਤੋਂ ਬਚਾਅ ਕਰੂਗੀ। ਕੋਵਿਡ ਦਾ ਪ੍ਰੋਸੈਸ ਕੀ ਹੈ, ਵਾਇਰਸ ਦਾ ਪ੍ਰੋਸੈਸ ਕੀ ਆ? ਜਦੋਂ ਵੀ ਇੱਕ ਵੈਕਸੀਨ ਆਉਂਦੀ ਹੈ, ਵਾਇਰਸ ਫੈਲਣਾ ਬੰਦ ਹੋ ਜਾਂਦਾ। ਇਹ ਕੁਦਰਤ ਦਾ ਕੋਈ ਇਸ ਤਰ੍ਹਾਂ ਦਾ ਵਰਤਾਰਾ ਹੈ ਕਿ ਜਦੋਂ ਵਾਇਰਸ ਨੂੰ ਲੱਗਦਾ ਕਿ ਮੈਂ ਫੈਲ ਨਹੀਂ ਰਿਹਾ, ਉਹ ਆਪਣਾ ਰੂਪ ਬਦਲ ਲੈਂਦਾ, ਤੇ ਜਦੋਂ ਆਪਣਾ ਰੂਪ ਬਦਲਦਾ ਆ, ਉਸ ਰੂਪ ਦੇ ਉੱਤੇ ਵੈਕਸੀਨ ਘੱਟ ਅਸਰ ਕਰਦੀ ਹੈ ਤੇ ਉਹ ਰੂਪ ਪਹਿਲਾਂ ਨਾਲੋਂ ਖਤਰਨਾਕ ਹੁੰਦਾ ਹੈ। ਤੇ ਇਹ ਜਿਹੜਾ ਨਵੇਂ ਹੁਣ ਵੇਰੀਐਂਟ ਸਾਹਮਣੇ ਆਏ ਆ, ਇਹ ਪਹਿਲਾਂ ਨਾਲੋਂ ਖਤਰਨਾਕ ਦੱਸੇ ਜਾ ਰਹੇ ਆ। ਹਰ ਵਾਰੀ ਆਉਂਦੇ ਆ, ਹਰ ਵਾਰੀ ਇਹਦਾ ਅਸਰ ਲੋਕਾਂ ਦੇ ਉੱਤੇ ਹੁੰਦਾ, ਹਰ ਵਾਰੀ ਵੈਕਸੀਨ ਲਵਾਉਂਦੇ ਆ। ਇਸ ਵਾਰੀ ਦੱਸਿਆ ਜਾ ਰਿਹਾ ਕਿ ਇਹਨੂੰ ਇਹ ਸੋਚ ਕੇ ਨਾ ਕਰੋ ਕਿ ਬਸ ਇਹ ਤਾਂ ਕੋਵਿਡ ਆਇਆ ਸੀ, ਚਲੇ ਗਿਆ, ਹੁਣ ਕੋਵਿਡ ਕਰੋਨਾ ਹੈ ਨਹੀਂਗਾ। ਅਜੇ ਵੀ ਤੁਹਾਨੂੰ ਜੇ ਤੁਸੀਂ ਬਿਮਾਰ ਹੋ, ਟੈਸਟ ਕਰੋ, ਨੈਗੇਟਿਵ ਆਉਂਦਾ 24 ਤੋਂ 48 ਘੰਟੇ ਬਾਅਦ ਦੁਬਾਰਾ ਕਰੋ, ਪੋਜ਼ਿਟਿਵ ਆਉਂਦਾ ਮਾਸਕ ਪਾ ਕੇ ਰੱਖੋ, ਤੇ ਤਾਂ ਕਿ ਦੂਜਿਆਂ ਨੂੰ ਇਹਦੇ ਤੋਂ ਬਚਾਇਆ ਜਾ ਸਕੇ।
ਸਾਡਾ ਹਰ ਇੱਕ ਪ੍ਰੋਗਰਾਮ ਵੇਖਣ ਤੇ ਸਾਡੇ ਨਾਲ ਜੁੜਨ ਲਈ ਸਬਸਕ੍ਰਾਈਬ ਕਰੋ Channel Punjabi ਤੇ ਨੋਟੀਫਿਕੇਸ਼ਨ ਲਈ ਬੈਲ ਆਈਕਨ ਵਾਲੇ ਬਟਨ ਤੇ ਕਲਿੱਕ ਕਰੋ।